Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਭਾਰਤ ਪਾਕਿਸਤਾਨ ਸਰਹੱਦ ਦੇ ਅਖੀਰਲੇ ਪਿੰਡ ਚੌਂਤਰਾ ਦੇ ਵਿੱਚ ਐਸਐਸਪੀ ਗੁਰਦਾਸਪੁਰ ਦਾਇਮਾ ਹਰੀਸ਼ ਕੁਮਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਥਾਣਾ ਦੋਰਾਂਗਲਾ ਦੇ ਐਸਐਚਓ ਦਵਿੰਦਰ ਸ਼ਰਮਾ ਵੱਲੋਂ ਡਰੱਗ ਅਵੇਅਰਨੈਸ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਸਰਹੱਦ ਪਾਰ ਤੋਂ ਹੋ ਰਹੀ ਨਸ਼ੇ ਦੀ ਤਸਕਰੀ ਅਤੇ ਤਸਕਰਾਂ ਦੇ ਚੰਗਲ ਵਿੱਚ ਫਸਣ ਤੋਂ ਬਚਣ ਲਈ ਨੌਜਵਾਨਾਂ ਨੂੰ ਨਸੀਹਤ ਦਿੱਤੀ ਗਈ। ਐਸਐਚਓ ਦਵਿੰਦਰ ਸ਼ਰਮਾ ਵੱਲੋਂ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਗਿਆ ਕਿ ਸਰਹੱਦ ਪਾਰ ਤੋਂ ਪਾਕਿਸਤਾਨ ਵੱਲੋਂ ਕਈ ਤਰ੍ਹਾਂ ਦੇ ਲਾਲਚ ਦੇ ਕੇ ਨੌਜਵਾਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਕਰਕੇ ਕਈ ਨੌਜਵਾਨ ਇਸ ਦੀ ਗ੍ਰਿਫਤ ਵਿੱਚ ਆ ਕੇ ਨਸ਼ਾ ਤਸਕਰੀ ਕਰਨਾ ਸ਼ੁਰੂ ਕਰ ਦਿੰਦੇ ਹਨ, ਪਰ ਇਸ ਦਾ ਅੰਜਾਮ ਬਾਅਦ ਵਿੱਚ ਉਹਨਾਂ ਨੂੰ ਭੁਗਤਣਾ ਪੈਂਦਾ ਹੈ ਅਤੇ ਉਹਨਾਂ ਦੀ ਪੂਰੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਇਸ ਲਈ ਨੌਜਵਾਨ ਇਸ ਤੋਂ ਬਚੇ ਰਹਿਣ ਅਤੇ ਨਸ਼ਾ ਤਸਕਰੀ ਰੋਕਣ ਵਿੱਚ ਪੁਲਿਸ ਦੀ ਮਦਦ ਕਰਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜਿਹੜਾ ਅਹ, ਲਗਾਇਆ ਗਿਆ ਵੀ ਹਰ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰੋ ਅਤੇ ਜੋ ਅੱਜ ਕੱਲ੍ਹ ਦੇ ਹਾਲਾਤ ਬਣੇ ਹੋਏ ਨੇ ਨਸ਼ੇ ਬਾਰੇ ਤੇ ਹੋਰ ਕ੍ਰਾਈਮ ਬਾਰੇ, ਜਿਹੜੇ ਆ ਬੱਚਿਆਂ ਅਹ ਪਿੰਡ ਵਾਲਿਆਂ ਨੂੰ ਅਵੇਅਰਨੈਸ ਕਰੋ ਵੀ ਉਹ ਜਿਹੜੇ ਇਸ ਕੰਮਾਂ ਤੋਂ ਦੂਰ ਰਹਿਣ। ਉਸੇ ਲੜੀ ਦੇ ਤਹਿਤ ਅੱਜ ਪਿੰਡ ਚੌਂਤਰਾ ਦੇ ਵਿੱਚ ਅਸੀਂ ਜਿਹੜੀ ਆ ਇੱਥੇ ਸੈਮੀਨਾਰ ਲਗਾਇਆ ਸੀ ਅਤੇ ਸਰਪੰਚ ਸਾਹਿਬ ਵੱਲੋਂ ਅਤੇ ਨਾ ਕੀ ਆ ਜਿਹੜੇ ਸਾਡੇ ਨੌਜਵਾਨ ਨਾ ਕਿ ਗੁਰਪ੍ਰੀਤ ਅਤੇ ਗੁਰ- ਨੌਜਵਾਨ ਮਲਕੀਤ ਸਿੰਘ ਉਹਨਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਿਆ ਅਤੇ ਇਸ ਜਿਹੜੇ ਸੈਮੀਨਾਰ ਦੇ ਵਿੱਚ ਆਪਣਾ ਅਹ, ਜਿਹੜੇ ਆ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਵੱਧ ਤੋਂ ਵੱਧ ਨੌਜਵਾਨ ਲਿਆ- ਆਉਣ ਲਿਆਂਦੇ ਲਿਆਂਦੇ ਆ ਤੇ ਉਹਨਾਂ ਨੂੰ ਮ ਕੀ ਹੈ ਖੁਦ ਵੀ ਜਿਹੜੀ ਆ ਅਹ, ਉਹਦੀ ਅਵੇਅਰਨੈਸ ਕਰਾ ਰਹੇ ਨੇ ਤੇ ਸਾਡੇ ਵੱਲੋਂ ਵੀ ਜਿਹੜੇ ਉਹਨਾਂ ਨੂੰ ਪੁਆਇੰਟ ਦੱਸੇ ਦੱਸੇ ਗਏ ਨੇ ਵੀ ਜੇ ਕੋਈ ਕੋਈ ਬਾਹਰੋਂ ਕੋਈ ਬੰਦਾ ਨਸ਼ੇ ਵਾਲਾ ਆਉਂਦਾ ਵਾ ਤੇ ਉਹਦੇ ਉੱਪਰ ਕਿਵੇਂ ਖਿਆਲ ਰੱਖਣਾ ਵਾ, ਉਹਨੂੰ ਕਿਵੇਂ ਡਿਟੈਕਟ ਕਰਨਾ ਵਾ। ਇਹ ਬਾਰਡਰ ਤੇ ਪਿੰਡ ਹੋਣ ਕਰਕੇ ਜਿਹੜੀ ਆ ਅਸੀਂ ਲਗਾਤਾਰ ਹੀ ਇਹ ਅਹ, ਜਿਹੜੇ ਆ ਸੈਮੀਨਾਰ ਕਰਦੇ ਰਹਿੰਦੇ ਆ ਤੇ ਜਿਸ ਕਰਕੇ ਜਿਹੜੇ ਆ ਇਹਨਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ ਤਾਂ ਜੋ ਜਿਹੜੇ ਆ ਜਿਹੜੇ ਆ ਗੰਦੇ ਅਹ, ਅਨਸਰ ਹੈਗੇ ਨੇ ਜਾਂ ਨਸ਼ਾ ਕਰਨ ਵਾਲੇ ਆ, ਉਹਨਾਂ ਨੂੰ ਇੱਥੋਂ ਕੋਈ ਵੀ ਅਹ, ਮੋਢਾ ਨਾ ਮਿਲੇ, ਉਹਨਾਂ ਨੂੰ ਕੋਈ ਵੀ ਹੱਥ ਨਾ ਮਿਲੇ।